ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ।
ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹਾਲ ਚਾਲ ਜਨਾਬ? ਹੋਰ ਸੁਣਾਓ, ਕਿੱਦਾਂ? ਵਧੀਆ ਜੀ। ਹੋਰ ਜਿੰਨੇ ਸਾਡੇ ਭੈਣ ਭਰਾ ਸਾਡੀ ਵੀਡੀਓ ਦੇਖਦੇ ਆ, ਪਸੰਦ ਕਰਦੇ ਆ, ਧੰਨਵਾਦ ਉਹਨਾਂ ਦਾ। ਠੀਕ ਆ, ਆਜੋ ਜੀ, ਆਪਾਂ ਅੱਜ ਕਹਿੰਦੇ ਪੰਜਾਬੀ ਵਿਰਸੇ ਦੀ ਗੱਲ ਕਰਦੇ ਆ। ਤੇ ਚਤਰੋ ਕਿਸੇ ਵਿਆਹ ਦੇ ਵਿੱਚ ਗਈ।
ਕਿਸੇ ਵਿਆਹ, ਉਹ ਵਾਲੇ ਵਿਆਹ ਦੀ ਗੱਲ ਕਰਦੇ ਆ ਇਹ ਮੁੱਛੜ ਕਹਿੰਦਾ ਵੀ ਮੂੰਹ ਨਾਲ ਮੂੰਹ ਜੋੜ ਕੇ ਕਹਿੰਦਾ ਗਾਉਂਦੀ ਸੀ, ਜਿਹਦੇ ਵਿੱਚ ਇਹਨਾਂ ਨੂੰ ਵੀਡੀਓ ਬਣਾਉਣ ਤੋਂ ਰੋਕਿਆ ਸੀਗਾ।
ਕਿਹੜੇ ਦੀ? ਹਾਂ ਹਾਂ,
ਉੱਥੇ ਨਹੀਂ ਸੀ ਇੱਕ ਸਿਆਣੀ ਮਾਤਾ ਜੀ ਨਾਲ ਬੈਠੀ ਕੁਰਸੀ ਤੇ ਲੱਗੀ ਹੋਈ ਸੀਗੀ ਗਾਣੇ ਗਾਣ, ਉਹਦੀ ਗੱਲ ਕਰਦਾ।
ਬਸ ਬਸ ਬਸ, ਹਾਂ ਹਾਂ। ਹੂੰ
ਸੁੱਖੋ ਤਾਂ ਮੈਂ ਕਹਿੰਦੀ ਇੱਕ ਸਟੈਪ ਨਹੀਂ ਛੱਡਦੀ ਇਹਦੀ ਤਾਰੀਫ ਕਰਨੇ ਨੂੰ। ਸਿਰੇ ਤਾਂ ਸੁੱਖੋ ਨੇ ਚੜਾਈ ਆ, ਪੂਰੇ ਨਕਸ਼ੇ ਕਦਮਾਂ ਦੇ ਤਾਂ ਸੁੱਖੋ ਦੇ ਚੱਲਦੀ ਆ ਇਹ ਜਾਸਮੀਨ। ਜਿੱਦਾਂ ਸੁੱਖੋ ਨੇ ਸਾਰਾ ਪਰਿਵਾਰ ਮੋਹਰੇ ਲਾਇਆ ਪਿਆ, ਅੱਧੀ ਚਤਰੋ ਨੇ ਆਪਣੇ ਸਹੁਰਿਆਂ ਦਾ ਲਾਇਆ ਆ।
ਝੁੱਡੂ ਕਹਿੰਦਾ ਜੀ,
ਵੀ ਜੈਸਮੀਨ ਤੇ ਅਹ, ਦੁੱਗਣੀ ਉਮਰ ਦੀਆਂ ਨੂੰ ਵੀ ਨਹੀਂ ਆਉਂਦੇ ਤੇ ਜੀ ਗੀਤ।
ਹਾਂਜੀ,
ਕਹਿੰਦਾ ਮੈਂ ਤਾਂ ਹੈਰਾਨ ਰਹਿ ਗਿਆ ਦੇਖ ਕੇ, ਉੱਥੇ ਵਿਆਹ ਦੇ ਵਿੱਚ ਕਿਸੇ ਬੁੜੀ ਨੂੰ ਇਦਾਂ ਦੇ ਪੁਰਾਣੇ ਗੀਤ ਨਹੀਂ ਸੀ ਆਉਂਦੇ ਜਿੱਦਾਂ ਦੇ ਇਹਨੂੰ ਆਉਂਦੇ ਆ। ਉਹ ਸਕਾਲੇ ਕਹਿੰਦੇ ਹੋਏ ਆ, ਸੁੱਖੋ ਨੇ ਸਕਾਲੇ ਉਹ ਆ ਪਤਾ ਕਰਦੇ ਹੋਰ ਹੈ ਕੀ, ਆਹੀ ਘੋੜੀਆਂ ਗਾਣੀਆਂ ਸਕੀ ਗਿੱਝੀਆਂ ਆ।
ਆਂਦੇ ਆ। ਹਾਂਜੀ। ਹੂੰ ਹੂੰ
ਇਹ ਕਹਿੰਦਾ ਹੋਰ ਜਿੱਦਾਂ ਮਤਲਬ ਵਿਆਹ 'ਚ ਕੋਈ ਨਹੀਂ ਸੀਗਾ, ਇਹ ਤੇ ਇੱਕ ਹੋਰ ਮਾਤਾ ਸੀਗੀ।
ਇਹ ਯਾਰ ਮਾਸੀ ਦੋਹੇ ਮੂੰਹ ਜਾਂ ਮੂੰਹ ਜੇ ਜੋੜ ਕੇ ਬੈਠ ਗਈਆਂ, ਬਸ ਦੋਹੇ ਨੇ ਗਾਹ ਜਿਹਾ ਪਾਈ ਰੱਖਿਆ।
ਹੂੰ
ਕਹਿੰਦਾ ਇੱਕ ਦੂਜੇ ਨਾਲ ਮੂੰਹ ਨਾਲ ਮੂੰਹ ਜੋੜ ਕੇ ਘੋੜੀਆਂ ਲੱਗੀਆਂ ਸੀਗੀਆਂ ਗਾਣ।
ਗਾਂਦੀਆਂ ਤੇ ਆਂਦਿਆ ਕਾਹਦੇ ਨਹੀਂ ਆਂਦਾ ਤਾਂ ਸਭ ਨੂੰ ਹੁੰਦਾ, ਪਰ ਅਗਲਾ ਕੈਮਰੇ ਮੂਹਰੇ ਨਹੀਂ ਸੀ ਤੁਹਾਡੇ ਆਂਦਾ ਵੀ ਸਾਡੀ ਵੀ ਇਹ ਨਾਲੇ ਵੀਡੀਓ ਬਣਾ ਬਣਾਈ ਜਾਓਗੇ, ਤਾਂ ਕਰਕੇ ਇੱਕ ਸਿਆਣੀ ਮਾਤਾ ਹੀ ਬਸ ਨਾਲ ਬੈਠੀ ਸੀਗੀ।
ਹਾਂ, ਤਾਂ ਤਾਂ ਕਰ ਖੂੰਜੇ ਵਿੱਚ ਬੈਠੀ ਸੀ ਫੜ ਕੇ ਇਹ, ਉੱਥੇ ਆਪਦੇ ਇਕੱਲੇ ਵੀਡੀਓ ਬਣਾਈ ਗਏ।
ਬੈਠੇ, ਹਾਂਜੀ, ਬਣਾਈ।
ਹੋਰ ਅਗਲੇ ਕਿਸੇ ਨੂੰ ਜਿਹੜੀ ਕੁੜੀ ਦਾ ਮਾਈਆਂ ਲੱਗਦਾ ਉਹਦੇ ਪੈਰਾਂ ਤੱਕ ਦੀ ਵੀਡੀਓ ਬਣਾ ਦਿੱਤੀ।
ਹਾਂ, ਆਹ ਤੁਸੀਂ ਦੱਸਤਾ ਵੀ ਜਾਸਮੀਨ ਨੇ ਉੱਥੇ ਜਾ ਕੇ ਮੂੰਹ ਨਾਲ ਮੂੰਹ ਜੋੜ ਕੇ ਬਹਿ ਵੀ ਇਧਰੀਆਂ ਘੋੜੀਆਂ ਸੁਹਾਗ ਗਾਏ ਜਿਹੜੇ ਕਿਸੇ ਨੂੰ ਆਂਦੇ ਨਹੀਂ ਸੀ। ਆ ਨਹੀਂ ਦੱਸਿਆ ਵੀ ਸਾਨੂੰ ਉੱਥੇ ਸਖਤ ਮਨਾ ਕੀਤਾ ਗਿਆ ਸੀਗਾ ਕਿ ਵੀਡੀਓ ਨਹੀਂ ਬਣਾਣੀ, ਨਹੀਂ ਡੰਡਾ ਪਰੇਟ ਹੋਣੀਆਂ, ਨਹੀਂ ਭਾਜੜਾਂ ਪੈਣੀਆਂ। ਉੱਥੇ ਵੀਡੀਓ ਕਿਹੜੀ ਸੀਗੀ? ਪੈਰਾਂ ਦੀ ਜਾਂ ਟੈਂਟ ਵਾਲਿਆਂ ਦੀ, ਜਾਂ ਬਸ ਆ ਜਾਸਮੀਨ ਦੀ ਸਿਆਣੀ ਮਾਤਾ ਨਾਲ ਕਿਸੇ ਨਾਲ ਬੈਠ ਕੇ ਸੁਹਾਗ ਦੀ ਸੀਗੀ। ਲਾਹਨਤਾਂ ਪਈਆਂ, ਉਹ ਵੀ ਦੱਸਿਆ ਕਰੋ। ਆਹ ਤਾਂ ਬੜੀ ਛੇਤੀ ਦੱਸ ਦਿੰਨੇ ਆ ਵੀ ਸਾਨੂੰ ਪੰਜਾਬੀ ਕਲਚਰ ਸਿਰਫ ਚਤਰੋ ਦੇ ਕੋਲ ਆ। ਲਾਹਨਤਾਂ ਵੀ ਕੱਲੀਆਂ ਤੁਹਾਨੂੰ ਹੀ ਮਿਲਦੀਆਂ, ਇਹ ਵੀ ਦੱਸਿਆ ਕਰੋ ਟੋਕਰਾ ਭਰ ਭਰ ਕੇ।
ਨਹੀਂ, ਇਹ ਤੁਸੀਂ ਜਿਹੜੇ ਇਹ ਘੋੜੀਆਂ ਗਾਣੀ ਸਿੱਖੀਆਂ ਆ, ਇਹ ਕਾਹਦੇ ਸਿੱਖੀਆਂ ਆ? ਆ ਬਲੌਗ ਬਣਾਉਣ ਵਾਸਤੇ ਸਿੱਖੀਆਂ ਆ ਘੋੜੀਆਂ ਗਾਣੀਆਂ, ਵੀ ਵਿਆਹ ਵਿੱਚ ਜਾ ਕੇ ਕਿਤੇ ਨਾ ਕਿਤੇ ਵੀਡੀਓ ਬਣਾਵਾਂਗੇ ਤਾਂ ਘੋੜੀਆਂ ਗਾਵਾਂਗੇ, ਠੀਕ ਆ, ਤਾਂ ਹੀ ਸਿੱਖੀਆਂ ਆ।
ਹਾਂਜੀ, ਬਿਲਕੁਲ। ਗਾਵਾਂਗੇ, ਬਿਲਕੁਲ, ਹਾਂਜੀ।
ਨਹੀਂ ਹੋਰ ਪੰਜਾਬੀ ਕਲਚਰ ਨੂੰ ਹੋਰ ਕਿਤੇ ਦੁਨੀਆ ਪੰਜਾਬੀ ਨਹੀਂ ਹੈਗੀ।
ਹੂੰ
ਤੁਹਾਡੇ ਕੋਲ ਪੰਜਾਬੀ ਕਲਚਰ ਕਿਹੜਾ ਉੱਥੇ, ਕਿਹੜਾ ਕਲਚਰ ਹੈ ਪੰਜਾਬੀ?
ਹਾਂਜੀ, ਬਸ ਆਹੀ ਰਾਗ ਗਾਣ ਦਾ।
ਆਹ ਆਹ ਪੰਜਾਬੀ ਕਲਚਰ ਸੁੱਖੋ ਕਹਿੰਦੀ ਆ ਵੀ ਘਰ ਵਾਲੇ ਸਾਰੀ ਦਿਹਾੜੀ ਜੂਠੇ ਭਾਂਡੇ ਮਾਂਜਣ, ਰੋਟੀਆਂ ਪਕਾਉਣ, ਹੈ ਆਹ ਤੁੜਕੇ ਲਾਉਣ, ਇਹ ਪੰਜਾਬੀ ਕਲਚਰ ਆ।
ਹੂੰ ਤੁੜਕੇ ਲਾਣ।
ਹੈ
ਇਹ ਪੰਜਾਬੀ, ਸਾਡੇ ਤਾਂ ਪੰਜਾਬੀ ਸੱਭਿਆਚਾਰ ਵਿੱਚ ਤਾਂ ਇੱਧਰ ਹੈ ਹੀ ਨਹੀਂ ਵੀ ਘਰ ਵਾਲੇ ਤੋਂ ਕੰਮ ਕਰਾਇਆ ਜਾਵੇ, ਜੂਠੇ ਭਾਂਡੇ ਮੰਜਾਏ ਜਾਣ ਜਾਂ ਕੜਛੀਆਂ ਮਾਰੀਆਂ ਜਾਣ।
ਅਗਲਾ, ਹਾਂ, ਅਗਲੇ ਬਾਹਰਲਾ ਕੰਮ ਕਰਦੇ ਆ, ਕੌਲੀ ਚੱਕ ਕੇ ਨਹੀਂ ਘਰੇ ਰੱਖਦੇ ਪਰੇ।
ਹੂੰ ਠੋਕਾ ਮੈਂ ਹਾਂ, ਲੋੜਾ ਹੀ ਆ ਗਿਆ ਤੁਹਾਡੇ ਘਰ ਤੋਂ।
ਜਿਹੜੇ ਅਗਲਾ ਘਰ ਵਿੱਚ ਨਾ ਠੋਕਿਆ, ਜਿਹੜਾ ਕਹਿੰਦੇ ਹਾਂ ਅਸੀਂ ਘਰ ਦੇ ਸਾਡੀ ਚੱਲਦੀ ਆ। ਜਨਾਨ ਹਾਂ, ਜਨਾਨੀਆਂ ਘਰ ਦੇ ਵਿੱਚ ਕੰਮ ਕਰਦੀਆਂ, ਉਹਨਾਂ ਘਰ ਦਾ ਕੰਮ ਕਰਨ ਉਹਨਾਂ ਨੂੰ ਸ਼ੋਭਾ ਦਿੰਦਾ ਹੈ। ਬੰਦੇ ਕਰਦੇ ਬਾਹਰਲਾ ਕੰਮ, ਬੰਦੇ ਨੂੰ ਬਾਹਰਲਾ ਕੰਮ ਸ਼ੋਭਾ ਦਿੰਦਾ ਹੈ।
ਹੂੰ ਜੀ, ਬਰਕਤ ਵੀ ਉਹਨਾਂ ਘਰਾਂ 'ਚ ਹੀ ਰਹਿੰਦੀ ਜਿੱਥੇ ਜਨਾਨੀਆਂ ਕੰਮ ਕਰਨ ਤੇ ਘਰ ਦਾ ਕੰਮ ਕਰਨ ਤੇ ਬੰਦੇ ਬਾਹਰ ਦਾ ਕੰਮ ਕਰਨ।
ਤੁਸੀਂ ਕਦੇ ਚਵਾਰੇ ਤੋਂ ਉੱਤਰ ਕੇ ਥੱਲੇ ਗਏ ਵੀ ਹੈਗੇ ਆ?
ਹੂੰ
ਦਸ ਹੀ ਪੰਜਾਬੀ ਕਲਚਰ ਦੀਆਂ ਗੱਲਾਂ ਕਰਦੇ ਆ ਤੁਸੀਂ, ਤੇ ਤੁਹਾਡੇ ਵਰਗੇ ਪੰਜਾਬੀ ਕਲਚਰ ਹੁਣ ਤਾਂ ਬਸ ਪੰਜਾਬ ਦਾ ਬੇੜਾ ਤਰ ਗਿਆ।
ਹਾਂਜੀ, ਹਾਂ, ਤਾਂ ਹੀ ਸਿੱਖਿਆ ਵੀ ਸਾਡੇ ਹੋਰ ਤਾਂ ਹੁਣ ਜਿੱਦਣ ਕੋਈ ਇਹਨਾਂ ਦੇ ਗੀਤ ਵਗੈਰਾ ਗਾਣੇ ਆ, ਹੁਣ ਹੋਰ ਤਾਂ ਕੋਈ ਆਂਦਾ ਨਹੀਂ, ਸਰੀਕਾ ਭਾਈਚਾਰਾ ਆਪੇ ਗਾ ਕੇ ਰਸਮਾਂ ਪੂਰੀਆਂ ਕਰਦੇ ਆ ਤੁਸੀਂ।
ਜਾਂ ਹੁਣ ਹੁਣ ਵਿਆਹ ਆ ਗਿਆ, ਹੁਣ ਬਥੇਰਾ, ਮੈਂ ਕਹਿੰਦਾ ਪਹਿਲੇ ਹੀ ਗਾਣੇ ਸ਼ੁਰੂ।
ਪਹਿਲਾਂ
ਪਾਪਾ ਦੀ ਜ਼ਿੰਮੇਵਾਰੀ ਹੁੰਦੀ ਸੀ ਸਾਰੇ ਪੋਤੜਿਆਂ ਨੂੰ ਰਾਤ ਨੂੰ ਪ੍ਰੈਸ ਕਰਕੇ ਪਾਣੇ।
ਤਾਂ ਭਾਈ ਪੋਤੜਿਆਂ ਦੇ ਵੀ ਰਾਜ ਖੁੱਲ ਹੁੰਦੇ ਆ।
Jasmine ਕਹਿੰਦੀ ਨੀ, ਕਹਿੰਦੀ ਜਦੋਂ ਮੈਂ ਹੋਈ ਆ ਪਾਪਾ ਕਹਿੰਦੀ ਪੂਰਾ ਹੱਥ ਬਟਾਉਂਦੇ ਸੀ ਮੰਮੀ ਦੇ ਨਾਲ, ਮੇਰੇ ਪੋਤੜੇ ਵੀ ਕਹਿੰਦੀ ਪ੍ਰੈਸ ਕਰ ਕਰਕੇ ਸੌਂਦੇ ਹੁੰਦੇ ਸੀਗੇ।
ਉਹ ਜੱਦਾ ਨਾ ਧੜੇ ਚੜਿਆ ਆ, ਹੁਣ ਤੱਕ ਪੋਤੜੇ ਧੋਂਦਾ ਆ, ਹਜੇ ਤੱਕ ਰੋਡ ਨਾ ਸਾਰੀ ਜ਼ਿੰਦਗੀ ਆਣਾ।
ਹਜੇ ਤੱਕ ਲੋਟ ਨਹੀਂ ਆਇਆ ਆਣਾ। ਇਹ ਗੱਲਾਂ ਤਾਂ ਦੱਸਦੀ ਆ, ਪਤਾ ਕਾਹਤੇ ਲੱਗੀ ਉਹ ਹੁਣ ਦੱਸਣ ਇਹ ਸਾਰੀਆਂ ਗੱਲਾਂ ਇਹਨੂੰ ਮੁੱਛੜ ਨੂੰ, ਵੀ ਹੁਣ ਉੱਥੇ ਜਾਣਾ ਹੈ ਸੋਰੀ, ਵੀ ਇਹੀ ਕੰਮ ਹੁਣ ਮੁੱਛੜਨਾਥ ਜੀ ਸਾਂਭ ਲੈਣ, ਤਾਂ ਕੁੜੀ ਤੇ ਤਾਂ ਸਾਂਭਣੀ ਹੋਣੀ, ਬਲੌਗ ਤੋਂ ਛੁੱਟੀ ਮਿਲਣੀ।
ਝੁੱਡੂ ਵੀ ਧੋਇਆ ਕਰੂਗਾ। ਹਾਂ, ਕਹਿੰਦੀ ਹੁਣ ਰਵਿੰਦਰ ਕਹੂਗਾ ਉਹ ਕਾਹਤੇ ਪੋਤੜੇ ਪ੍ਰੈਸ ਕਰਕੇ ਰੱਖਦਾ ਸੀ?
ਹੂੰ ਅੱਛਾ ਹਾਂਜੀ, ਅਸਲ 'ਚ ਮਾਵਾਂ ਧੀਆਂ ਪੂਰੀਆਂ ਟ੍ਰੇਨਡ ਕਰਦੀਆਂ ਨੂੰ ਗੱਲਾਂ ਗੱਲਾਂ ਦੇ ਵਿੱਚ ਵੀ ਬਸ ਕਹਿੰਦੇ ਨੇ, ਕਹਿੰਦੇ ਪੰਜ ਤਰੀਕ ਤੱਕ ਸਵਾ ਮਹੀਨਾ ਹੋ ਜਾਣਾ, ਅਸੀਂ ਲੈ ਜਾਣਾ ਬਸ, ਵੀ ਮਗਰੋਂ ਪੁੱਤ ਤੇਰੀ ਇਹੀ ਡਿਊਟੀ ਆ।
ਕਹਿੰਦੀ ਮੋਰੇ ਫਰਵਰੀ ਦਾ ਮਹੀਨਾ ਸੀਗਾ, ਹੁਣ ਮੋਰੇ ਆਉਣ ਵਾਲਾ ਨਾ ਸਿਆਲ, ਤਾਂ ਕਰਕੇ ਹੁਣ ਇਹ ਵੀ ਪ੍ਰੈਸ ਕਰਨੀ ਸਿੱਖ ਲਵੇ। ਹਾਂ, ਪੋਤੜੇ ਪ੍ਰੈਸ ਕਰਨੇ ਆ।
ਹਾਂਜੀ,
ਹਾਂ ਹਾਂ, ਜਾਂ ਪੋਤੜੇ ਧੋਣੇ ਆ ਜਾਂ ਪ੍ਰੈਸ ਕਰਨੇ ਆ, ਇਹਨੇ ਕੁਛ ਨਹੀਂ ਕਰਨਾ।
ਪ੍ਰੈਸ ਕਰਨੇ ਆ ਆਪਣੇ ਸਹੁਰੇ ਵਾਂਗੂ।
ਹਾਂ, ਉਹ ਤਾਂ ਤੈਨੂੰ ਪਹਿਲਾਂ ਚਤੰਨਾ ਕਰੀ, ਚਤੰਨਾ ਹੋ ਜਾ।
ਹੋ ਜਾ, ਕੰਨ ਕੰਨ ਖੋਲ ਲੈ, ਚੰਗੀ ਤਰ੍ਹਾਂ ਸੁਣ ਲਾ।
ਹਾਂ ਬਸ, ਹਾਂ ਵੀ ਤੇਰੀ ਵਾਰੀ ਆਉਣ ਵਾਲੀ ਆ, ਮੂਹਰੇ ਸਿਆਲ ਆ ਗਿਆ।
ਹੂੰ ਬਸ
ਹੁਣ ਜਿਹੜਾ ਸਿਆਲੋ ਸਿਆਲ ਹੈ ਨਾ, ਪੋਤੜੇ ਧੋ ਕੇ ਪ੍ਰੈਸ ਕਰਕੇ ਲਟਕਾ ਦਿਆ ਕਰੀ ਰੰਗ ਬਰੰਗੇ ਤਾਰ ਤੇ।
ਚਤਰੋਂ ਦੇ ਸਰਾਣੇ ਰੱਖ ਦਿਆ ਕਰੀ ਵੀ ਬਸ ਜਿਹੜਾ ਵੀ ਕੁੜੀ ਰੋਈ ਜਦੇ ਲਪੇਟਤਾ।
ਹਾਂ ਹਾਂ, ਨਾਲੇ ਨਾਲੇ ਥੋੜਾ ਲਵੇਟਦਾ ਗੱਲਾਂ।
ਨਾ, ਉਹ ਤੇ ਜ਼ਹਿਰ ਨਹੀਂ ਕਰ ਹੁੰਦਾ, ਮੈਂ ਦੇਖ ਲਿਆ, ਜ਼ਹਿਰ ਨਹੀਂ ਕਰ ਹੁੰਦਾ।
ਇੱਥੇ ਹੁਣ ਗੱਲ ਹੋ ਰਹੀ ਹੈ ਜੀ ਪਿਆਰ ਉਮੜਨੇ ਦੀ। ਇਹ ਕਹਿੰਦੀ ਆ ਵੀ ਜਿਹੜੇ ਬਾਪ ਹੁੰਦੇ ਉਹ ਪਿਆਰ ਤਾਂ ਬਹੁਤ ਕਰਦੇ, ਪਰ ਧੀ ਪੁੱਤ ਨੂੰ ਬੋਲ ਕੇ ਨਹੀਂ ਦੱਸ ਸਕਦੇ।
ਹੂੰ,
ਇੱਥੇ ਮੈਂ ਤੇਰੀ ਗੱਲ ਮੰਨਦੀ ਆ ਵੀ ਹਾਂ, ਕਿਉਂਕਿ ਵੱਡਾ ਸਭ ਤੋਂ ਵੱਡਾ ਆਪਣੇ ਬੱਚਿਆਂ ਦੇ ਯੋਗਦਾਨ ਪਿਤਾ ਦਾ ਬਹੁਤ ਹੀ ਜ਼ਿਆਦਾ ਹੁੰਦਾ ਆ, ਠੀਕ ਆ, ਬਹੁਤ ਜ਼ਿਆਦਾ ਹੁੰਦਾ ਹੈ, ਠੀਕ ਆ।
ਸਹੀ ਗੱਲ ਆ, ਸਹੀ ਗੱਲ ਆ, ਗੱਲ ਸਹੀ ਆ।
ਉਹ ਸਿਰਫ ਇੱਕ ਬੋਲ ਕੇ ਨਹੀਂ ਦੱਸ ਸਕਦੇ ਹੈਗੇ, ਪਿਆਰ ਬਥੇਰਾ ਕਰਦੇ।
ਦੱਸ ਨਹੀਂ ਸਕਦਾ, ਪਿਆਰ ਬਥੇਰਾ ਕਰਦਾ ਹੁਣ, ਜਿੱਦਾਂ ਮਾਵਾਂ ਦੱਸ ਦਿੰਦੀਆਂ ਨਾ, ਉਹ ਤਾਂ ਦੱਸ ਨਹੀਂ ਸਕਦਾ ਪਿਆ।
ਹਾਂਜੀ, ਦੱਸ ਨਹੀਂ ਸਕਦਾ।
ਇਹ ਗੱਲ ਨਾਲ ਸਹਿਮਤ ਹੈ ਅਸੀਂ, ਠੀਕ ਆ।
ਹਾਂਜੀ ਹਾਂ, ਘਰ ਦਾ ਅਸਲ ਦੇ ਵਿੱਚ ਜਿਹੜੀ ਜੜ ਹੁੰਦੀ ਆ ਉਹ ਪਿਤਾ ਤੋਂ ਹੀ ਬਣਦੀ ਆ।
ਹੂੰ
ਪਰ ਠੀਕ ਆ, ਤੂੰ ਹੁਣ ਏਦਾਂ ਤਾਂ ਕਹਿੰਦੀ ਵੀ ਤੇਰਾ ਪੇ ਤੈਨੂੰ ਪਿਆਰ ਬਹੁਤ ਕਰਦਾ ਸੀਗਾ, ਉਹਦੇ ਦਿਲ ਵਿੱਚ ਬਹੁਤ ਸੀਗਾ, ਇਹਨੇ ਆਪਣੀ ਗੱਲ ਤੇ ਲਾਈ ਹੈ, ਕਿਉਂਕਿ ਇਹ ਕਹਿੰਦਾ ਕਹਿੰਦੀ ਵੀ ਨੇਤਰ ਇਹਦੇ ਛੋਟੀ ਹੁੰਦੀ ਵੀ ਪੋਤੜੇ ਧੋਂਦਾ ਰਿਹਾ।
ਹੂੰ
ਚਲੋ ਠੀਕ ਆ, ਤੈਨੂੰ ਤਾਂ ਉਹ ਪਿਆਰ ਕਰਦਾ, ਕਰਨ ਨੂੰ ਵੀ ਤੇਰੇ ਬਰਾਬਰ ਦਾ ਪਿਆਰ ਕਰੇ, ਫਿਰ ਫਿਰ ਫਰਕ ਕਾਹਤੇ ਉਹਨਾਂ ਨੂੰ ਤੁਸੀਂ ਇੰਨਾ ਕਰਦੇ ਆ? ਇੱਕੋ ਜਿਹਾ ਪਿਆਰ ਕਰਕੇ ਰੱਖੋ। ਤੈਨੂੰ ਵੀ ਉਹਨਾਂ ਤੈਨੂੰ ਤੂੰ ਤਾਂ ਹੁਣ ਉਹਦੇ ਕੋਲ ਨਹੀਂ ਰਹਿਣਾ ਹੈਗਾ, ਤੈਂ ਤਾਂ ਆਪਣੇ ਸਹੁਰੇ ਹੀ ਜਾਣਾ ਆ, ਹੁਣ ਕੋਲ ਤਾਂ ਕਰਨਾ ਹੀ ਰਹਿੰਦਾ, ਉਹਨੂੰ ਕਾਹਤੇ ਨੀ ਤੁਸੀਂ ਇੰਨਾ ਪਿਆਰ ਕਰਦੇ ਹੈਗੇ?
ਹੂੰ।
ਨਾ ਤੇਰਾ ਪੇ ਜ਼ਿਆਦਾ ਪਿਆ, ਸਾਰਿਆਂ ਨਾਲੋਂ ਘੱਟ ਉਹ ਤੁਹਾਡੇ ਬਲੋਗਾਂ 'ਚ ਦੇਖਿਆ ਜਾਂਦਾ। ਤੇ ਫਿਰ ਇੱਕ ਹੋਰ, ਵਿੱਕੀ ਦੀ ਕੁੜੀ ਤੁਸੀਂ ਪ੍ਰਾਈਵੇਟ ਸਕੂਲ ਆਈ ਆ, ਉਹਨੂੰ ਤੁਸੀਂ ਸਰਕਾਰੀ ਸਕੂਲ ਆਇਆ, ਕਾਹਤੇ? ਉਹਨੂੰ ਵੀ ਤੁਸੀਂ ਇੱਕੋ ਜਿਹਾ ਬਰਾਬਰ ਦਾ ਦਰਜਾ ਰੱਖੋ ਤਾਂ ਨਿਆਣੇ ਦੇ ਵਿੱਚ ਇੰਨਾ ਫਿਰ ਫਰਕ ਕਾਹਤੇ ਤੁਹਾਡੇ ਘਰ ਦੇ ਵਿੱਚ ਹੁੰਦਾ ਹੁਣ ਜੇ ਤੂੰ ਪਿਆਰ ਦੀ ਗੱਲ ਨੂੰ ਲੈ ਕੇ ਚੱਲੀ ਆ?
ਚੱਲ ਇਹ ਇਹ ਤਾਂ ਗੱਲ ਹੋ ਗਈ, ਠੀਕ ਆ।
ਹੂੰ
ਹੁਣ ਆਪਾਂ ਚੱਲਦੇ ਆਂ ਫੂਲ ਵੱਲ ਨੂੰ।
ਤਿਆਰੀਆਂ ਚੱਲ ਪਈਆਂ ਹਰਗੁਣ ਦੇ ਸਵਾਗਤ ਦੀਆਂ।
ਠੀਕ ਆ ਜੀ।
ਹੁਣ ਨਹੀਂ, ਹੁਣ ਆ ਵੀ ਹਾਂਜੀ
ਰਵਿੰਦਰ ਰਵਿੰਦਰ ਕਹਿੰਦਾ ਵੀ ਅਸੀਂ ਹਰਗੁਣ ਦੇ ਆਉਣ ਦੀਆਂ ਤਿਆਰੀਆਂ ਕਰ ਰਹੇ ਹਾਂ।
ਹਾਂ, ਉਹ ਵੀ ਏਦਾਂ ਕਹਿੰਦਾ। ਹਾਂਜੀ,
ਐਦਾਂ ਵੀ ਕਹੇ ਨਾ ਵੀ ਹਰਗੁਣ ਦੇ ਆਉਣ ਦੀਆਂ ਤਿਆਰੀਆਂ ਕਰ ਰਹੇ ਹਾਂ ਪੂਰੀਆਂ ਫੁੱਲ, ਤੇ ਨਾਲ ਅਸੀਂ ਉਹਦਾ ਕੀ ਕੁੜੀ ਦਾ ਨਾਂ ਆ, ਨੂਰ ਦੇ ਜਨਮ ਦਿਨ ਦੀ ਤਿਆਰੀ ਵੀ ਕਰ ਰਹੇ ਹਾਂ।
ਨੂਰ, ਮੈਨੂੰ ਲੱਗਦਾ ਨਹੀਂ ਇਹ ਨਾਲ ਮਨਾਊਗੇ, ਬਾਕੀ ਦੇਖਦੇ ਆ, ਪਰ ਜਿੱਥੇ ਤੱਕ ਮੇਰਾ ਖਿਆਲ ਆ ਨਾ, ਮੇਰਾ ਆਈਡੀਆ, ਮੈਨੂੰ ਨਹੀਂ ਲੱਗਦਾ ਵੀ ਇਹ ਦੋਨਾਂ ਇਕੱਠੇ ਨਾਲ ਜਨਮ ਦਿਨ ਮਨਾਉਗੇ।
ਐਦਾਂ ਵੀ ਕਹਿੰਦੇ ਨਾ।
ਬਾਕੀ ਦੇਖੋ ਹਜੇ ਗਾਹਾਂ ਪਤਾ ਲੱਗਦਾ ਆ ਹਰਗੁਣ ਦਾ।
ਹਾਂ, ਇਹ ਇਹ ਕਿਹਾ ਸੀਗਾ ਇਹਨਾਂ ਨੇ, ਕਹਿੰਦਾ ਜਿੱਦਣ ਉਹਦਾ ਜਨਮ ਦਿਨ ਸੀਗਾ, ਨੂਰ ਦਾ ਜਨਮ ਦਿਨ ਸੀਗਾ, ਕਹਿੰਦਾ ਉਦਣ ਜਾ ਹੁਣ ਇਹਦਾ ਜਨਮ ਦਿਨ, ਕਹਿੰਦਾ ਆਪਾਂ ਪੈਂਡਿੰਗ ਰੱਖ ਲਿਆ, ਉਦਣ ਜਨਮ ਦਿਨ ਮਨਾਵਾਂਗੇ ਜਿੱਦਣ ਹਰਗੁਣ ਦੀ ਐਂਟਰੀ ਹੋਊਗੀ ਘਰ 'ਚ।
ਹੂੰ ਹਾਂਜੀ, ਵੀ ਜਿੱਦਣ ਉਹਦਾ ਵੀ welcome ਹੋਣਾ ਆ, ਵੀ ਉਦਣ ਦਾ ਵੀ ਨਾ ਇਹਨੂੰ ਇੱਧਰ ਬਹੁਤ ਰਹਿੰਦਾ ਆ।
ਹਾਂ, welcome ਹੋਣਾ ਆ। ਇੱਕ ਤੀਰ ਦੋ ਨਿਸ਼ਾਨੇ। ਹਾਂ।
ਹਾਂਜੀ, ਇੱਧਰ ਬਹੁਤ ਰਹਿੰਦਾ ਵੀ ਇੱਕ ਤੀਰ ਦੋ ਨਿਸ਼ਾਨੇ। ਜਿੱਦਣ ਘੇ ਸੀ ਉਦਣ ਇਹਦੀ ਕੁੜੀ ਨੂੰ ਇੱਕ ਮਹੀਨਾ ਹੋਇਆ ਸੀ, ਉਦੋਂ ਕਹਿੰਦਾ ਮੈਂ ਅਸੀਂ ਆਪੇ ਜਾਣ ਬੁੱਝ ਕੇ ਕਹਿੰਦਾ ਇੱਕ ਮਹੀਨੇ ਦਾ ਘੇ ਲੈ ਕੇ ਆਏ ਆ, ਕਹਿੰਦਾ ਵੀ ਇੱਕ ਤੀਰ ਦੋ ਨਿਸ਼ਾਨੇ, ਨਾਲੇ ਹਰਗੁਣ ਦਾ ਕੇਕ ਕੱਟ ਹੋ ਜੂ, ਨਾਲੇ ਇਹਨਾਂ ਦਾ ਜਿਹੜਾ ਨਿਸ਼ਾਨਾ ਆ ਘੇ ਵਾਲਾ ਉਹ ਹੋ ਜੂ। ਹੁਣ ਵੀ ਦਿਲ ਪੰਦਰਾਂ ਦਿਨ ਹੋ ਚੱਲੇ ਤਕਰੀਬਨ ਕੁੜੀ ਦਾ ਜਨਮ ਦਿਨ ਲੰਘੇ ਨੂੰ।
ਹੂੰ
ਜਨਮ ਦਿਨ ਵਾਲੇ ਜਨਮ ਜਿੱਦਣ ਜਨਮ ਦਿਨ ਹੁੰਦਾ ਉਦਣੇ ਮਨਾ ਹੁੰਦਾ, ਉਹ ਜਨਮ ਦਿਨ ਵੀ ਪਾਗਲੋ ਕੋਈ ਪੈਂਡਿੰਗ ਰੱਖਦਾ ਹੁੰਦਾ ਆ?
ਸਾਲ 'ਚ ਤਾਂ ਇੱਕ ਤਾਂ ਦਿਨ ਹੁੰਦਾ ਤਰੀਕ, ਉਹ ਤਰੀਕ ਦੇ ਹਿਸਾਬ ਨਾਲ ਮਨਾਇਆ ਜਾਂਦਾ।
ਹੂੰ ਪਹਿਲਾਂ ਤੁਸੀਂ ਬੜੇ ਭਰਾ ਦਾ ਜਨਮ ਦਿਨ ਪੈਂਡਿੰਗ ਰੱਖ ਲਿਆ।
ਹਾਂ, ਇਹ ਅਨੋਖਾ ਹੀ ਕੰਮ ਆ, ਜਨਮ ਦਿਨ ਪਹਿਲੀ ਵਾਰ ਦੇਖਿਆ ਵੀ ਜਨਮ ਦਿਨ ਪੈਂਡਿੰਗ ਰੱਖ ਲਿਆ ਇਹਨਾਂ ਨੇ।
ਹਾਂ, ਆਪਣੀ ਕੁੜੀ ਦਾ ਤੂੰ ਮਹੀਨੇ ਬਾਅਦ ਮਨਾਤਾ ਆ, ਆਪਣੀ ਕੁੜੀ ਦੇ ਮਹੀਨੇ ਬਾਅਦ ਉਹਨਾਂ ਤੂੰ ਪੈਂਡਿੰਗ ਰੱਖੀ ਫਿਰਦਾ ਹਜੇ ਤੱਕ।
ਹਾਂਜੀ, ਦੇਖ ਲਓ ਤੁਸੀਂ, ਉਹਦਾ ਪੈਂਡਿੰਗ ਰੱਖੀ ਜਾਂਦਾ। ਤਰੀਕ ਦੇ ਭਰਾਵਾ ਤਰੀਕ ਨਾਲ ਮਨਾਇਆ ਜਾਂਦਾ ਆ।
ਕੀ ਗੱਲ, ਉਹਦੇ ਜਾਂ ਮਾਂ ਪਿਓ ਦਾ ਪੇ ਕੰਮ ਨਹੀਂ ਕਰਦਾ, ਕੰਮ ਨਹੀਂ ਕਰਦਾ।
ਹਾਂਜੀ ਬਿਲਕੁਲ, ਸਾਰੀ ਦਿਹਾੜੀ ਤੇ ਫਾਹਾ ਉਹ ਦਿੱਤਾ ਰਹਿੰਦਾ ਉਹਨੂੰ।
ਹਾਂ, ਜਾਂ ਮਾਂ ਥੋੜੀ ਜਿਹੀ ਆਪਸ ਰੱਖ ਲਈ ਚੰਗੀ ਆ ਜਾਂ ਸਿੱਧਰੀ ਆ, ਜਿਹਨੂੰ ਕੋਈ ਪਤਾ ਹੀ ਨਹੀਂ ਹੈਗਾ ਵੀ ਮੇਰੇ ਬੱਚੇ ਦਾ ਜਨਮ ਦਿਨ ਕਦੋਂ ਮਨਾਉਣਾ ਕਦੋਂ ਨਹੀਂ ਮਨਾਉਣਾ।
ਹੂੰ, ਉਹਨੂੰ ਹਜੇ ਨੀ ਪਤਾ ਲੱਗਦਾ, ਗਾਹਾਂ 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 ਨੂੰ ਪਤਾ ਲੱਗਣਾ।
ਹੁਣ ਵੀ ਜਿਹਨੂੰ ਪਤਾ ਹੈ, ਹੁਣ ਵੀ ਦੇਖ ਲੈਂਦੇ ਆ, ਤੂੰ ਜਨਮ ਦਿਨ ਨਾਲ ਉਹਦੇ ਮਨਾਉਣਾ।
ਮਨਾਨਾ ਜਾਂ ਨਹੀਂ ਮਨਾਨਾ ਨਹੀਂ, ਲਾਹਣ ਤਾਂ ਤੈਨੂੰ ਦੇਖੀ ਕਿੱਧਰ ਦੀਆਂ ਪੈਣੀਆਂ ਨਾ, ਚੱਪਲਾਂ ਨਾ ਬਾਲਟੀ ਭਰ ਕੇ ਰੱਖ ਲੈਣੀਆਂ ਕੋਲ, ਪਾਣੀ ਨਾ ਭੇ ਭੇ ਵੱਜਣੀਆਂ ਜੇ ਨਾ ਕੁੜੀ ਦਾ ਉਹਦੇ ਨਾਲ ਜਨਮ ਦਿਨ ਮਨਾਇਆ।
ਹਾਂ ਚਲੋ ਹੁਣ ਵੀ
ਕਿਉਂਕਿ ਤੁਹਾਡੇ ਤਾਂ ਮੈਂ ਕਹਿੰਦੀ ਰਿਵਾਜ ਇਹੀ ਆ, ਬਹੁਤ ਗੱਜ ਵੱਜ ਕੇ ਕਰਨਾ, ਗੱਜ ਵੱਜ ਕੇ ਕਰਦੇ ਕਰਦੇ ਨਾ ਤੁਸੀਂ ਕੀ ਮੰਗਾ ਲੈਣੇ, ਇੱਕ ਸਮੋਸਾ ਦਸ ਰੁਪਏ ਵਾਲਾ, ਮੈਂ ਕਹਿੰਦਾ ਪੇਸਟੀ ਪੂਸਟੀ, ਇੱਕ ਸਮੋਸਾ ਦਸ ਰੁਪਏ ਵਾਲਾ ਜਾਂ ਕੇਕ, ਉਹਨਾਂ ਤੁਸੀਂ ਗੱਜ ਵੱਜ ਕੇ ਉਹਨੂੰ ਕਹਿ ਦਿੰਦੇ ਆ।
ਨਾ ਨਹੀਂ ਨਹੀਂ ਹੁਣ ਹੁਣ ਮਨਾਊਗੇ ਗੱਜ ਵੱਜ ਕੇ।
ਹਾਂ, ਕੁੜੀ ਇਹਦੀ ਤਾਂ ਚੱਲੀ ਆ, ਬਾਕੀ ਦੇਖਦੇ ਆ।
ਹਾਂ, ਹੁਣ ਮਨਾਊਗੇ ਗੱਜ ਵੱਜ ਕੇ।
ਮੈਂ ਕਿਹਾ ਨਹੀਂ ਕਹਿੰਦਾ ਤਾਂ ਬਹੁਤ ਬਹੁਤ ਧੂਮ ਧਾਮ, ਉਹ ਗੱਜ ਵੱਜ ਕੇ ਆਪਣੇ ਭਰਾ ਦਾ ਜਨਮ ਦਿਨ ਨੂੰ ਵੀ ਏਦਾਂ ਹੀ ਕਹਿੰਦਾ ਸੀਗਾ।
ਉਹ ਭਰਾ ਉਹ ਭਰਾ ਸੀਗਾ ਯਾਰ, ਇਹ ਆਪਣੀ ਕੁੜੀ ਆ, ਆਪਣੀ ਘਰ ਵਾਲੀ ਬੇਬੀ ਸਾਹਿਬ ਨਹੀਂ ਮਨਾਇਆ ਗੱਜ ਵੱਜ ਕੇ, ਐਦੇ ਮਨਾਊਗਾ ਗੱਜ ਵੱਜ ਕੇ।
ਹਾਂਜੀ
ਹਾਂ
ਕੰਮ ਦਾ ਔਖਾ ਹੈ। ਛੇਲੂ।
ਕੰਮ ਦਾ ਔਖਾ ਛੇਲੂਆ, ਮੈਂ ਕਹਿੰਦਾ ਛੇਲੂਏ ਚੱਕ ਲਿਆਉਂਦੇ ਆ ਜੀ।
ਜੀ, ਉਹੀ ਗੱਲ ਹੋ ਗਈ।
ਹੂੰ ਹੂੰ
ਹੁਣ ਇਹ ਗੱਲ ਮੁੱਛੜ ਨੇ ਵੀ ਕਹਿਤੀ ਆ, ਕਹਿੰਦਾ ਜਿੱਦਾਂ ਹੁਣ ਨਾ ਨੇਤਰ ਨੇ ਦੋ ਤਿੰਨ ਬਲੋਗਾਂ ਵਿੱਚ ਕਿਹਾ ਵੀ ਮਾਮੀ ਕਹੀ ਜਾਂਦੀ ਆ ਵੀ ਮੈਨੂੰ ਛੱਡਿਓ, ਮੇਰੇ ਬੱਕਰੇ ਬੁਕਰੇ ਭੁੱਖੇ ਆ ਜਾਂ ਬੱਕਰੀਆਂ ਭੁੱਖੀਆਂ, ਵੀ ਮੈਂ ਆਪਣੇ ਉਹਨਾਂ ਨੂੰ ਦੇਖਣਾ।
ਹੂੰ ਹਾਂ ਠੀਕ ਆ।
ਹੁਣ ਮੁੱਛੜ ਨੂੰ ਵੀ ਦੱਸਿਆ ਹੋਣਾ ਇਹਨਾਂ ਨੇ ਵੀ ਮਾਮੀ ਏਦਾਂ ਕਹਿੰਦੀ, ਮੁੱਛੜ ਨੇ ਵੀ ਗੱਲ ਕਹਿਤੀ, ਕਹਿੰਦਾ ਮਾਮੀ ਲੱਗਦਾ ਇੱਥੋਂ ਖੜਾ ਛਡਾ ਨੂੰ ਫਿਰਦੀ ਆ ਵੀ ਨਹੀਂ, ਕਹਿੰਦਾ ਅਸੀਂ ਉਹ ਛੇਲੜਾ ਇੱਥੇ ਚੱਕ ਲੈਣੇ, ਉਹ ਬੁੱਧੂ ਆ, ਤੈਨੂੰ ਨਹੀਂ ਪਤਾ ਲੱਗਦਾ। ਔਰ ਨੇਤਰ ਸਿੰਘ ਦੀ ਫੈਮਿਲੀ ਨੇ ਉਹ ਘਸਾ ਘਸਾ ਕੇ ਅੱਧੀ ਕਰਤੀ ਵਿਚਾਰੀ, ਮੈਨੂੰ ਲੱਗਦਾ ਜੇ ਪੰਜ ਫੁੱਟ ਦੀ ਹੋਣੀ ਤਾਂ ਚਾਰ ਫੁੱਟ ਦੀ ਰਹਿ ਗਈ ਹੋਣੀ ਆ।
ਉਹ ਤਾਂ ਚਾਹੇ ਚੰਗਾ ਕਹਿੰਦੀ ਹੋਣੀ ਆ, ਮੈਂ ਚੰਗਾ ਆਪਣੀ ਕੁੜੀ ਦਾ ਵਿਆਹ ਕਰਨਾ, ਮੈਂ ਤਾਂ ਆ ਕੇ ਫਸ ਗਈ ਉੱਥੇ।
ਵੀ ਇੱਥੇ ਆ ਕੇ ਫਸ ਗਈ।
ਤੁਸੀਂ ਤੁਹਾਨੂੰ ਬਲੀ ਦਾ ਬੱਕਰਾ ਬਣਾਇਆ ਪਿਆ ਅਸਲ ਵਿੱਚ ਤੁਸੀਂ ਹੈਂ।
ਸਹੀ ਗੱਲ ਆ। ਹਾਂਜੀ,
ਉਹ ਇੰਨਾ ਤਾਂ ਜਿਹੜੀ ਆਹ ਹਰੀ ਵਾਲੀ ਆਂਟੀ ਆ, ਉਹ ਵੀ ਨਹੀਂ ਇੰਨਾ ਕੰਮ ਕਰ ਜਿੱਦਾਂ ਤੁਸੀਂ ਇਹ ਤੋਂ ਕਰਾਉਂਦੇ ਆ।
ਜਿੰਨ ਉਹਨੂੰ ਲਾਇਆ ਪਿਆ ਆ
ਉਹ ਤਾਂ ਕਹਿੰਦੇ, ਉਹ ਤਾਂ ਹੀ ਤਾਂ ਕਹਿੰਦੀ ਆ ਵੀ ਮੈਂ ਜਾਵਾਂ ਇੱਥੋਂ, ਆਪੇ ਦੱਸਦਾ ਕਹਿੰਦਾ ਕਹਿੰਦੀ ਹਾਂ ਤਾਂ ਹੀ ਕਹਿੰਦਾ ਕਹਿੰਦਾ ਕਹਿੰਦੀ ਕੰਮ ਤੋਂ ਖਹਿੜਾ ਛਡਾਉਣ ਨੂੰ ਫਿਰਦੀ ਆ, ਆ ਕੇ ਤੁਸੀਂ ਦੱਸੀ ਜਾਂਦੇ ਆਪਣੇ ਮੂੰਹ।
ਸਭੇ ਸੁੱਖ ਦਾ ਕੋਈ ਤਾਂ ਸਾਹ ਮਿਲੇ ਉਹਨੂੰ ਵਿਚਾਰੇ ਨੂੰ। ਬਿਲਕੁਲ ਬਿਲਕੁਲ।
ਜੇ ਮਾਮੀ ਆ ਤੁਹਾਡੀ ਕੰਮ ਕਰਨ ਨੂੰ ਲਿਆਂਦੀ ਆ ਤੁਸੀਂ ਉਹ।
ਸੁੱਖੋ ਦੇ ਲਾ ਕਿੱਦਾਂ ਟੋਰ ਨਾਲ ਆਰਾਮ ਨਾਲ ਖੜੀ ਆ, ਉਹ ਕੋਲ ਵਿਚਾਰੀ ਚੁੱਲ੍ਹੇ ਤੇ ਉਹਨੂੰ ਤੁਸੀਂ ਰੋਟੀਆਂ ਪਕਾਉਣ ਲਾਇਆ ਆ।
ਹਾਂ ਹਾਂ, ਹੁਣ ਦੋ ਚਾਰ ਵਿਚਾਰੀ ਦਿਨ 'ਚ ਰਹਿਣ ਆਈ ਆ, ਉਹਦੀ ਇੱਜ਼ਤ ਮਾਣ ਕਰੋ, ਉਹਨੂੰ ਬਿਠਾ ਲਓ ਮੰਜੇ। ਤੁਸੀਂ ਤਾਂ ਉਹਦੀ ਬੰਬ ਬਲਾਈ ਪਈ ਆ ਸਾਰੇ ਟੱਬਰ।
ਮੈਨੂੰ ਤਾਂ ਲੱਗਦਾ ਲੋਕੀ ਤਾਂ ਏਦਾਂ ਕੰਨਾਂ ਨੂੰ ਹੱਥ ਲਾਉਂਦੇ ਆ, ਤਾਂ ਲੱਤ ਥੱਲੇ ਦੀ ਕੰਨਾਂ ਨੂੰ ਹੱਥ ਲਾਉਂਦੇ ਨੇ ਵੀ ਮੈਂ ਨੀ ਇੱਥੇ ਆਉਂਦੀ, ਵਿਆਹ ਹੋ ਜਾਵੇ ਬਸ।
ਮੈਂ ਨਹੀਂ ਮੁੜ ਕੇ ਜਾਂਦੀ, ਵਿਆਹ ਹੋ ਜਾਵੇ ਇੱਕ ਵਾਰ ਕੁੜੀ ਦਾ, ਮੈਂ ਤਾਂ ਮੁੜ ਕੇ ਨਹੀਂ ਵੜਦੀ।
ਮਤਲਬ ਨਹੀਂ ਮੋੜ ਕੇ ਸੱਚੀ ਨੀ, ਕਿਉਂਕਿ ਉਹ ਤਾਂ ਢੂਹੀ ਸਿੱਧੀ ਕਰਨ ਦਾ ਨੀ ਮੈਨੂੰ ਲੱਗਦਾ ਮੌਕਾ ਮਿਲਦਾ ਹੋਣਾ।
ਚੁੱਲ੍ਹੇ ਤੱਕ ਲਪਾਏ ਇਹਨਾਂ ਨੇ ਉਹਦੇ ਕੋਲ, ਚੁੱਲ੍ਹੇ ਤੱਕ।
ਸਹੀ ਗੱਲ ਆ, ਪੂਰਾ ਕੰਮ ਕਰਾਇਆ ਇਹਨਾਂ ਨੇ, ਮੈਂ ਕਿਹਾ ਪੂਰਾ ਫਾਇਦਾ ਲਿਆ ਜੀ ਇਹਦਾ
ਮੈਂ ਕਹਿੰਦਾ ਹਰੀ ਹਾਂ ਸਾਗ ਤੱਕ ਜਿਹੜੀਆਂ ਇਹ ਆਪ ਨਾ ਜਿੱਦਾਂ ਮਤਲਬ ਗੈਸ ਚੁੱਲ੍ਹੇ ਦੇ ਉੱਪਰ ਕੰਮ ਕਰਦੀ ਸੀ, ਉਹ ਤੋਂ ਚੁੱਲ੍ਹੇ ਤੇ ਕਰਵਾਇਆ ਇਹਨਾਂ ਨੇ।
ਸਾਰਾ ਹੀ।
ਮੱਕੀ ਦੀਆਂ ਰੋਟੀਆਂ ਤੱਕ ਚੁੱਲ੍ਹੇ, ਸਾਗ ਦਾ ਅੱਲਣ ਤੱਕ ਘੋਟਾ।
ਐਡਾ ਕੜਾਹਾ ਤਾਂ ਇਹਨਾਂ ਨੇ ਕੜੀ ਦਾ ਰੱਖ ਲਿਆ, ਏਦਾਂ ਕਦੇ ਲੰਗਰ ਲਾਉਣਾ ਹੁੰਦਾ ਆ
ਹਾਂ, ਉਹਦੇ ਕੋਲੋਂ ਕਰਾ ਦੇ। ਮੇਰੇ ਨਾਲ ਉਹ ਤਾਂ ਬਾਜੀ ਕਰ ਲਈ ਦੋ ਚਾਰ ਦਿਨ ਹੋਰ ਰਹਿ ਗਏ।
ਪੂਰੀ। ਸਹੀ ਗੱਲ
ਮੈਂ ਤਾਂ ਕਹਿੰਦਾ ਵਿਆਹ ਤੋਂ ਪਹਿਲਾਂ ਵਿਆਹ ਤੋਂ ਪਹਿਲਾਂ ਪਹਿਲਾਂ ਵਿਚਾਰੀ ਤੰਦਰੁਸਤ ਰਹੇ, ਕਿਤੇ ਹੋਰ ਨਹੀਂ ਮੰਜੇ ਤੇ ਪਾਉਣ ਦੇ। ਜਿਸ ਹਿਸਾਬ ਨਾਲ ਘੜੀਸਾ ਕੀਤਾ ਉਹਦਾ ਵਿਚਾਰੀ ਦਾ।
ਪਾ ਦਿੰਦੇ ਨਾਲੇ ਫੇਸ਼ੀਅਲ ਕਰਾ ਦੇ ਉਹਦਾ ਵਿਚਾਰੀ ਦਾ ਹੁਣ ਵਿਆਹ।
ਹਾਂ।
ਪੂਰਾ ਫੂਲ ਨੂੰ ਜੀ।
ਕਿੱਥੇ ਨੂੰ ਫੂਲ ਕਿਤੇ ਵਿਆਹ ਹੈ, ਬਾਇਆ ਤਾਂ ਇੱਥੇ ਆ।
ਵੈਸੇ ਜੀ ਇੱਕ ਗੱਲ ਆ, ਜਿਹੜੀ ਹਰੀ ਵਾਲੀ ਆਂਟੀ ਆ ਨਾ, ਜਦੋਂ ਕੈਮਰਾ ਔਨ ਹੋ ਜਾਂਦਾ ਸ਼ੌਂਕ ਉਹਨੂੰ ਵੀ ਬਹੁਤ ਆ ਵੀਡੀਓ ਬਣਾਉਣ ਦਾ।
ਹੂੰ ਸਹੀ ਗੱਲ ਆ।
ਮੈਂ ਕਹਿੰਦੀ ਆ ਜੀ ਨੇਤਰ ਦੀ ਫੈਮਿਲੀ ਦੇ ਵਿੱਚ ਜੀ ਉਹ ਰਹਿ ਰਹਿ ਕੇ ਨਾ ਪੂਰੀ ਨੌਟੰਕੀ ਤੇ ਪੂਰੀ ਐਕਟਿੰਗ ਬਾਜ਼ ਹੋ ਗਈ ਆ ਪੂਰੀ ਜੀ।
ਬਣੂ ਉਹ ਬਲੌਗਰ ਕਿਸੇ ਦਿਨ, ਦੱਸਤੀ ਗੱਲ
ਇੱਕ ਆਪਣਾ ਚੈਨਲ ਖੋਲੂ ਕੋ ਪਹਿਚਾਣ ਬਣ ਗਈ ਆ ਹਰੀ ਵਾਲੀ ਆਂਟੀ ਦੇ ਨਾਂ ਤੋਂ।
ਸੁਣ ਲਾ ਤੂੰ,
ਚੈਨਲ ਦਾ ਨਾਮ ਵੀ ਤੂੰ ਇਹੀ ਰੱਖੀ, ਹਰੀ ਵਾਲੀ ਆਂਟੀ, ਬਹੁਤ ਚੱਲੂਗਾ।
ਸੁਣ ਲਾ। ਇੱਕ ਬਲੌਗ ਦੇ ਵਿੱਚ ਮੈਂ ਤੇ ਟੱਪਾ ਲਾਇਆ ਇੱਕ, ਤੇ ਉਹ ਜਿਹੜੀ ਕੁੜੀ ਹੈ ਜਿਹਦਾ ਵਿਆਹ ਡਿੰਪਲ ਦਾ, ਉਹ ਕਹਿੰਦੀ ਇਹਨੇ ਜੇ ਨਾ ਨਵਾਂ ਸੂਟ ਪਾਇਆ ਮੇਰੇ ਵਿਆਹ ਨੂੰ ਨਾ, ਇਹਨੂੰ ਵਿਆਹ ਚ ਆਉਣ ਨਾ ਦਿਓ।
ਹਾਂਜੀ ਹਾਂਜੀ। ਅੱਛਾ, ਹਰੀ ਵਾਲੀ ਆਂਟੀ ਨੂੰ।
ਹਾਂ, ਉਹ ਡਿੰਪਲ ਕਹਿੰਦੀ, ਸੰਦੀਪ ਵਾਲੇ ਕਹਿੰਦੀ ਇਹ ਤੋਂ ਬਿਨਾਂ ਤਾਂ ਕਹਿੰਦੀ ਸੀ ਰੁਲ ਜਾਂਦੇ ਰੋਲਾ ਐਨਾ, ਜਿੱਦਾਂ ਮਤਲਬ ਉਹਨਾਂ ਨੂੰ ਨਾ ਉਹਦਾ ਸੁੱਖ ਪਿਆ ਆ, ਕੰਮ ਕੁਮ ਹਾਂ ਸਾਰਾ ਕਰਦੀ ਆ।
ਹੂੰ ਹੂੰ ਹਾਂ ਠੀਕ। ਸੁੱਖ ਪਿਆ ਵੀ ਕੰਮ ਕੁਮ ਕਰ ਦਿੰਦੀ ਹੈ ਇਹਨਾਂ ਦਾ ਆ ਕੇ। ਸਹੀ ਗੱਲ ਆ। ਪਤਾ ਮੈਂ ਕਾਹਤੇ ਕਹਿੰਦੀ ਆ ਵੀ ਐਕਟਿੰਗ ਬਾਜ਼ ਇਹ ਪੂਰੀ ਆ। ਹੁਣ ਮੁੱਛੜ ਤਾਂ ਲੱਗਿਆ ਕਹਿਣ ਵੀ ਪੰਜ ਤਰੀਕ ਨੂੰ ਤੁਸੀਂ ਆਇਓ, ਨਾਲੇ ਇਹਨਾਂ ਦੇ ਘਰ ਦੇ ਵਿੱਚ ਕਿਤੇ ਸਾਰੀ ਦਿਹਾੜੀ ਇਹ ਰਹਿੰਦੀ ਆ। ਤੈਨੂੰ ਨੀ ਪਤਾ ਵੀ ਪੰਜ ਤਰੀਕ ਨੂੰ ਸਵਾ ਮਹੀਨਾ ਹੋਣਾ ਵੀ ਚਤਰੋਂ ਨੇ ਆਪਣੇ ਉੱਥੇ ਜਾਣਾ ਹੈ।
ਭੇਜ ਆ ਨਾਲੇ ਪੂਰਾ।
ਪੂਰਾ ਭੇਤ ਘਰ ਦਾ ਪੂਰਾ ਭੇਤ ਆ ਇਹਨੂੰ, ਸਾਰਾ ਕੁਝ ਪਤਾ ਇਹਨੂੰ, ਠੀਕ ਆ। ਫਿਰ ਵੀ ਕਹਿੰਦੀ ਕਾਹਤੇ ਵੀ ਜਿੱਦਾਂ ਵੀ ਅਗਲਾ ਪੁੱਛੇ, ਵੀਡੀਓ ਪੂਰੀ ਉਹ ਬਣੇ ਵੀ ਅਗਲਾ ਕਹੇ ਵੀ ਇਹਨੂੰ ਪਤਾ ਨਹੀਂ, ਵੀ ਗੱਲਾਂ ਗੱਲਾਂ ਚੋਂ ਵੀ ਮੂੰਹ ਚੋਂ ਕੱਢੇ ਵੀ ਫੂਲ ਇਹਨਾਂ ਨੇ ਵੀ ਜੀ ਤਿਆਰੀ ਕਰਨੀ ਆ
ਹਾਂ ਹਾਂ,
ਫੂਲ ਨੂੰ ਜੀ।
ਫੂਲ ਕਿਤੇ ਵਿਆਹ ਹੈ, ਵਿਆਹ ਤਾਂ ਇੱਥੇ ਆ।
ਕੋਈ ਗੱਲ ਨੀ ਜੀ, ਵਿਆਹ ਵਾਲਾ।
ਪੂਰੀ ਐਕਟਿੰਗ ਪੂਰੀ ਕਰਦੀ। ਕਾਹਤੇ ਉੱਥੇ ਕਾਹਤੇ ਵਿਆਹ ਆ ਕੋਈ ਭਲਾ, ਕੋਈ ਵਿਆਹ ਧਰਿਆ, ਕੋਈ ਫੰਕਸ਼ਨ ਆ, ਜ਼ਿਆਦਾ ਪਕਵਾਨ ਪਕਾਣੇ ਵਗੈਰਾ ਵਗੈਰਾ। ਉਹ ਕਹਿੰਦੇ ਨਹੀਂ ਜੀ ਅਸੀਂ ਹਰ ਗੁਣ ਦਾ ਸਵਾਗਤ ਕਰਨਾ ਵੀ ਵਿਆਹ ਵਾਂਗੂ ਕਰਨਾ।
ਵਿਆਹ ਵਾਂਗੇ ਕਰਨਾ ਕਹਿੰਦਾ,
ਅੱਛਾ, ਇਹ ਪੂਰਾ ਲੰਬਾ ਹੰਗਾਰਾ ਭਰੇ। ਅੱਛਾ
ਪਤਾ ਸਾਰਾ ਹੀ ਆ। ਉਹਨੂੰ ਪਹਿਲੇ ਸਿਖਾ ਲਿਆ ਸੀ ਵੀ ਏਦਾਂ ਦੇ ਟੱਪੇ ਬੋਲੀ, ਏਦਾਂ ਟੱਪੇ ਬੋਲੀ ਸਿਖਾ ਲਿਆ ਸੀ ਪਹਿਲਾਂ ਹੀ।
ਮੈਂ ਹਾਂਜੀ ਮੈਂ ਤਾਂ ਹੀ ਕਹਿੰਦੀ ਪਤਾ ਸਰ ਐਕਟਿੰਗ ਪੂਰੀ ਕਰਦੀ ਆ। ਮੈਂ ਕਹਿੰਦੀ ਨੇਤਰ ਦੀ ਮੈਂ ਕਹਿੰਦੀ ਭੈਣ ਬਣੀ ਫਿਰਦੀ ਆ ਪੂਰੀ ਐਨ।
ਹਾਂ ਸਹੀ ਗੱਲ ਆ।
ਹਾਂਜੀ ਹੁਣ
ਤਾਂ ਮੈਂ ਤਿੰਨ ਚਾਰ ਟੇਲਰ ਆਪਣੇ ਬੱਸ 'ਚ ਕਰੀਆਂ ਹੋਈਆਂ।
ਹੂੰ।
ਮੈਂ ਇਹਨਾਂ ਨੂੰ ਪਿਆਰ ਨਾਲ ਕਹਿੰਦੀ ਨਹੀਂ ਕਰਦੇ, ਮੇਰੀ ਜਾਨ ਨਹੀਂ ਹੈਗੀ, ਫਿਰ ਆਈ ਨਹੀਂ ਮੈਂ।
ਚਤਰੋ ਕਹਿੰਦੀ ਆ, ਕਹਿੰਦੀ ਮੈਂ ਤਿੰਨ ਚਾਰ ਏਦਾਂ ਦੇ ਟੇਲਰ ਆ ਜਿਹੜੀ ਆ ਕੱਪੜੇ ਸੀਂਦੀ ਆ, ਟੇਲਰ ਮਾਸਟਰ, ਕਹਿੰਦੀ ਏਦਾਂ ਦੇ ਆਪਣੇ ਬੱਸ ਵਿੱਚ ਕੀਤੇ ਪਏ ਆ।
ਹਾਂਜੀ, ਟੇਲਰ ਦੀਆਂ, ਹਾਂਜੀ ਸਟਿਚਿੰਗ ਕਰਨ ਵਾਲੇ ਬੱਸ ਚ ਕੀਤੇ ਆ।
ਹਾਂ, ਉਹਨਾਂ ਕੋਲ ਜਿੰਨਾ ਉਹਨਾਂ ਕੋਲ ਜਿੰਨਾ ਮਰਜ਼ੀ ਕੰਮ ਹੋਵੇ ਮੈਨੂੰ ਜਵਾਬ ਦਿੰਦੀ ਆ।
ਓਏ ਹੋਏ ਹੋਏ,
ਕਹਿੰਦੀ ਮੈਂ ਜਾ ਕੇ ਪਤਾ ਕੀ ਆ, ਮੈਂ ਮੇਰੀ ਜਾਨ ਸੀਂਦੇ ਮੇਰੇ ਕੱਪੜੇ।
ਅੱਛਾ ਹਾਂਜੀ।
ਕਹਿੰਦੀ ਉਹ ਕਹਿੰਦੀ ਆ ਤੇਰੀ ਤਾਂ ਫਿਰ ਸਾਨੂੰ ਸੁੱਖੋ ਭੈਣ ਜੀ ਕਹਿੰਦੀ, ਉਹ ਤਾਂ ਕਹਿੰਦੀ ਜਦੋਂ ਇਹ ਆਂਦੀ ਰੌਣਕ ਲਾਉਂਦੀ ਹੈ ਸਾਨੂੰ ਬੋਲੀ ਬਹੁਤ ਵਧੀਆ। ਕਹਿੰਦੀ ਮੈਨੂੰ ਜਵਾਬ ਹੀ ਨਹੀਂ ਦਿੰਦੀ ਆ, ਉਹ ਜਵਾਬ ਦੇ ਹੀ ਨਹੀਂ ਦਿੰਦਾ, ਐਨਾ ਰਸ ਘੋਲਦੀ ਆ ਨਾ, ਮੈਂ ਰਸ ਟਪਕ ਟਪਕ ਕੇ ਥੱਲੇ ਕੀੜਾ ਪਾਉਣ ਲੱਗ ਜਾਂਦੇ ਆ।
ਹਾਏ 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 ਹਾਏ, ਦੋਸਤਾ ਸੁੱਖੋ ਕਦੇ ਵੀ ਆਪਣੀ ਨਾ, ਤੁਸੀਂ ਨਾ ਤਕਰੀਬਨ ਕਦੇ ਵੀ ਕਿਸੇ ਵੀ ਬਲੌਗ ਵਿੱਚ ਦੇਖ ਲਿਓ, ਸੁੱਖੋ ਕਦੇ ਇਹਨੂੰ ਰੋਕ ਟੋਕ ਮੈਂ ਕਹਿੰਦੀ ਕਦੇ ਤਾਂ ਨਹੀਂ ਕਰਦੀ।
ਵੀ ਇਹ ਗੱਲ ਗਲਤ ਆ।
ਤਾਂ ਹੀ ਤਾਂ ਇਹਨੇ ਸਿਰੇ ਚੜੀ ਪਈ ਆ ਉਹ। ਜਿੱਦਾਂ ਨਾ ਉਹਨੇ ਟੇਲਰ ਨੇ ਆਪਣੇ ਬੱਸ 'ਚ ਕੀਤੀਆਂ ਪਈਆਂ, ਅੱਧੀ ਸਹੁਰਾ ਪਰਿਵਾਰ ਆਪਣੇ ਬੱਸ 'ਚ ਕੀਤਾ, ਇਹਦੇ ਪਤਾ ਨੀ ਸਿਰ ਦੇ ਵਿੱਚ ਕੀ ਘੋਲ ਕੇ ਪਾਇਆ, ਸਾਰੀ ਦਿਹਾੜੀ ਹੇੜ ਹੇੜ ਕਰ ਦਿੰਦਾ, ਆਪਣੀ ਗੱਲ ਕਰਕੇ ਆਪੇ ਹੱਸੀ ਜਾਂਦਾ, ਸਾਰੀ ਦਿਹਾੜੀ ਗਧੇ ਵਾਂਗੂ ਹਿਣਕਦਾ ਹੀ ਰਹਿੰਦਾ ਇਹ।
ਉਹ ਜਠਾਣੀ ਦੇਖ ਲਾ, ਉਹ ਜੋ ਮਰਜ਼ੀ ਉਹਨੂੰ ਕਹਿ ਦੇ,
ਹਾਂ ਵੀ ਦੂਜੇ ਬੰਦੇ ਨੂੰ ਪਤਾ ਲੱਗਦਾ ਵੀ ਉਹਦੇ ਨਾਲ ਫਰਕ ਹੁੰਦਾ ਆ।
ਹਾਂ ਆਪ ਉਹ ਪੇ ਦਿੱਤੀ ਉਹਨੂੰ ਕੋਈ ਬੇਇੱਜ਼ਤੀ ਮਹਿਸੂਸ ਨਹੀਂ, ਪਤਾ ਨਹੀਂ ਉਹਨੂੰ ਕੀ ਚੱਕਰ ਆ, ਭੂਰਾ ਤਾਂ ਨਹੀਂ ਉਹ ਹਲਕਾ ਮੰਨਦੀ ਉਹਨੂੰ, ਇਹ ਨਹੀਂ ਕੋਈ ਤੇਰ ਮੇਰ ਦਾ ਫਰਕ ਨਹੀਂ।
ਹੂੰ ਨਹੀਂ ਜੀ,
ਮੈਂ ਕਹਿੰਦਾ ਇਹ ਕਹਿੰਦੇ ਵੀ ਹਾਂ, ਕਹਿੰਦੇ ਨਹੀਂ ਸੀਗੇ ਬਈ ਇਹ ਲੋਕੀ ਸਾਨੂੰ ਅੱਡ ਅੱਡ ਕਰਾਉਂਦੇ ਆ, ਇਹ ਨਹੀਂ ਜ਼ਿੰਦਗੀ 'ਚ ਕਦੇ ਅੱਡ ਹੋ ਸਕਦੇ।
ਉਹ ਵੀ ਬੱਸ 'ਚ ਕੀਤੇ ਲੱਗਦੇ ਨੇ। ਹਾਂਜੀ। ਹੂੰ ਨਾ ਨਾ ਨਾ, ਪੂਰਾ ਬੱਸ ਉਹਦੇ ਪਰਿਵਾਰ ਸਹੁਰਾ ਪਰਿਵਾਰ ਵੀ ਅੱਧੀ ਬੱਸ 'ਚ ਕੀਤਾ ਪਿਆ ਆ।
ਨਾ ਨਾ ਹਾਂ ਹਾਂ, ਜਿੱਦਾਂ ਨਾ ਮਤਲਬ ਆਪਾਂ ਕਹਿੰਦੇ ਨਾ ਇੱਕ ਚੀਜ਼ ਦੇ ਉੱਪਰ ਆਪਾਂ ਇਹਦਾ ਸਕੰਜਾ ਕੱਸਿਆ ਆ, ਇਹਦਾ ਸਕੰਜਾ ਕੱਸਿਆ ਪਿਆ ਨੇ,
ਹੂੰ ਹਾਂਜੀ, ਹੁਣ ਜਿੱਦਾਂ ਇਹ ਕਹਿੰਦੀ ਵੀ ਮੈਂ ਉਹਨਾਂ ਨੂੰ ਜਾਣ ਜਾਣ ਕਹਿ ਕੇ ਵੀ ਮੈਂ ਚੀਜ਼ ਮੰਗਵਾ ਲੈਣੀ, ਕਹਿਣ ਦਾ ਮਤਲਬ ਇਹਦੇ ਦੋ ਚਿਹਰੇ ਆ, ਚੀਜ਼ ਕਢਵਾਣੀ ਕਿੱਦਾਂ ਇਹਨੂੰ ਸਾਰਾ ਪਤਾ ਵੀ ਮਿੱਠ ਪਿਆਰ ਵੀ ਉੱਦਾਂ ਦਾ ਪਤਾ ਹੀ ਹੈ ਸਾਰਿਆਂ ਨੂੰ ਵੀ ਇਹ ਕਿੰਨੀ ਚੁਸਤ ਚਲਾਕ ਆ, ਪਰ ਨਹੀਂ ਜਦੋਂ ਕਿਸੇ ਦਾ ਮਤਲਬ ਆ ਨਾ ਉੱਦਾਂ।
ਜਦੋਂ ਕੰਮ ਕਢਵਾਉਣਾ ਹੁੰਦਾ
ਹੁਣ ਜਿੱਦਣ ਇਹਦੇ ਘੇ ਲੈ ਕੇ ਆਈ ਆ, ਕਹਿੰਦੀ ਜਿੱਦਾਂ ਹੁਣ ਬੋਲੀ ਦਾ ਫਰਕ ਕਰਦੀ ਆ, ਫਿਰ ਵੀ ਤੇਰੇ ਤੋਂ ਵੱਡੀ ਆ ਵੀ ਦੋ ਨਿਆਣੇ ਆ, ਤੇ ਉਹਨੂੰ ਥੋੜੀ ਜਿਹੀ ਰਿਸਪੈਕਟ ਦਾ ਦੇ। ਉਹਨੂੰ ਕਹਿੰਦੀ ਇਹਦਾ ਵੀ ਘੇ ਬਚਿਆ ਪਿਆ, ਪਰ ਜਦੋਂ ਇਹਨੂੰ ਉਹਦੇ ਤੱਕ ਮਤਲਬ ਹੁੰਦਾ ਹੈ ਫਿਰ ਦੀਦੀ ਦੀਦੀ, ਜਰਾ ਪਤਾ ਹੁੰਦਾ ਫਿਰ ਰਸੋਈ ਦਾ ਇਹਨੇ ਕੰਮ ਸਾਂਭ ਲੈਣਾ, ਫਿਰ ਦੀਦੀ ਸਾਡੀ ਦੀਦੀ ਦਾ ਸਾਗ ਉਹ ਵਧੀਆ ਬਣਾਉਂਦੀ, ਸਾਡੀ ਦੀਦੀ ਦਾ ਆਹ ਉਹ ਵਧੀਆ ਬਣਾਉਂਦੀ।
ਫੇਰ ਦੀਦੀ, ਫੇਰ ਦੀਦੀ। ਹੁਣ ਜਾ ਕੇ ਦੇਖੀ ਤੂੰ, ਦੀਦੀ ਦੀਦੀ ਹੋਣੀ ਆ।
ਇਹ ਪੂਰੀ ਮਤਲਬ ਹੀ ਹੈ ਇਹ। ਹਾਂ, ਉੱਥੇ ਸੋਹਰੇ ਜਾ ਕੇ ਦੀਦੀ ਦੀਦੀ ਹੋਊ।
ਹਾਂ ਹਾਂ, ਇਹਨੇ ਇੱਕ ਗੱਲ ਆ, ਕਹਿੰਦੇ ਨੇ ਕਹਿਣਾ ਮੋੜ ਮੋੜਦਾ ਨਹੀਂ, ਡੱਕਾ ਤੋੜਦਾ ਨਹੀਂ।
ਵੈਸੇ ਨਾ ਤੁਹਾਨੂੰ ਹਾਂਜੀ ਡੱਕਾ ਤੋੜਨਾ ਨਹੀਂ, ਉਹ ਕੰਮ ਇਹ ਕਹਿੰਦੇ ਹੁੰਦੇ ਸੀਗੇ।
ਇਹਨੇ ਕਹਿਣਾ ਮੋੜਨਾ ਨਹੀਂ, ਡੱਕਾ ਤੋੜਦਾ ਨਹੀਂ, ਕੰਮ ਸਾਰੇ ਉੱਤੋਂ ਕਰਵਾਈ ਜਾਣੇ ਆ।
ਹਾਂਜੀ, ਤੇ ਹੋਰ ਤੁਹਾਨੂੰ ਗੱਲ ਦੱਸ ਦਿੰਦੀ ਆ ਜਿਹੜੀ ਜ਼ਰੂਰੀ ਖਾਸ ਗੱਲ ਆ, ਖੂਫੀਆ ਰਿਪੋਰਟਾਂ ਪਤਾ ਲੱਗੀਆਂ ਸਾਨੂੰ, ਹੌਲੀ ਦੱਸਣ ਲੱਗੀਆਂ, ਡਾਇਰੀ ਦੇ ਵਿੱਚ ਲਿਖ ਲਿਓ।
ਹੌਲੀ ਦੱਸੀ। ਹਾਂ ਦੱਸ।
ਸਾਰਿਆਂ ਨੂੰ ਆਪਣਿਆਂ ਨੂੰ ਵੀ ਕਹਿੰਦੀ ਆ ਮੈਂ, ਸਬਸਕ੍ਰਾਈਬਰਾਂ ਨੂੰ, ਕਿ ਸਾਡੀ ਰੋਸਟ ਵੀਡੀਓ ਨਾਲ ਤੇ ਸਾਡੇ ਚੈਨਲ ਨਾਲ ਐਦੀ ਬਣੇ ਰਹੋ, ਕਿਉਂਕਿ ਜਿਹੜਾ ਅਸਲੀ ਧਮਾਕਾ ਹੈ ਨਾ ਉਹ ਤਾਂ ਜਾ ਕੇ ਫੂਲ ਫੁੱਟਣਾ। ਮਾਲੀਆਂ ਦੀ ਬੋਲਤੀ ਹੈਗੀ ਬੰਦ, ਚੰਗੀ ਬਣੀ ਫਿਰਦੀ ਆ ਇਹ। ਚਲੋ ਦੀ ਗੱਲ ਕਰਦੀ ਆ ਮੈਂ। ਹਾਂਜੀ, ਨਾਲ ਬਣੇ ਰਹੋ ਸਾਡੀ ਵੀਡੀਓ ਦੇ ਨਾਲ, ਧਮਾਕੇ ਆਪਾਂ ਉੱਥੇ ਆ ਕੇ ਦੇਖਣੇ ਕਿੰਨੇ ਕੁ ਫੁੱਟਦੇ ਆ। ਚਲੋ ਜੀ ਠੀਕ ਹੈ, ਇਹਨਾਂ ਨੂੰ ਬਹੁਤ ਕਾਹਲੀ ਹੈ ਸੀਗਾ ਜੀ ਜਾਣ ਦੀ, ਇਹਨਾਂ ਨੇ ਦੁਕਾਨ ਤੇ ਜਾਣਾ ਹੈ। ਚਲੋ ਠੀਕ ਹੈ, ਅੱਜ ਦੀ ਵੀਡੀਓ 'ਚ ਇੰਨਾ ਹੀ। ਵਧੀਆ ਲੱਗੀ ਤਾਂ ਲਾਈਕ ਸ਼ੇਅਰ comment ਕਰ ਦਿਆ ਕਰੋ, ਬਹੁਤ ਕਾਹਲੀ ਹੈ ਜੀ। ਠੀਕ ਹੈ ਜੀ, ਚਲੋ ਚਲੀਏ।